ਕਿਸਾਨ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰਾਂ ਜਾਂ ਹੋਰ ਬਾਰਡਰਾਂ ਦੇ ਉੱਪਰ ਬੈਠੇ ਹੋਏ ਨੇ, ਜਿੱਥੇ ਕਿ ਦਿੱਲੀ ਦੇ ਵਿੱਚ ਜਾ ਕੇ ਮਹਾ ਪੰਚਾਇਤ ਵੀ ਕੀਤੀ ਗਈ ਆ। ਪਰ ਅੱਜ ਫਿਰ ਅੰਮ੍ਰਿਤਸਰ ਅਤੇ ਹੋਰ ਕੋਈ ਜ਼ਿਲ੍ਹਿਆਂ ਦੇ ਵਿੱਚੋਂ ਕਿਸਾਨਾਂ ਦਾ ਜਿਹੜਾ ਜਥਾ ਵਾ ਉਹ ਰਵਾਨਾ ਹੋ ਰਿਹਾ ਸ਼ੰਭੂ ਬਾਰਡਰ ਵਾਸਤੇ। ਇਹ ਤਸਵੀਰ ਹੈ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੀ, ਕਿਉਂਕਿ ਗਰਮੀ ਨੂੰ ਮੁੱਖ ਰੱਖਦਿਆਂ ਹੋਇਆਂ, ਕਿਉਂਕਿ ਗਰਮੀ ਬਹੁਤ ਵੱਧਦੀ ਨਜ਼ਰ ਆ ਰਹੀ ਆ, ਮੱਛਰ ਬਹੁਤ ਜ਼ਿਆਦਾ, ਉਸ ਨੂੰ ਵੇਖਦੇ ਹੋਇਆਂ ਕਛੂਆ ਅਤੇ ਪੱਖੇ ਦਾ ਇਸਤੇਮਾਲ ਵੀ ਜਿਹੜਾ ਕੀਤਾ ਜਾ ਰਿਹਾ। ਇਹ ਜਿਹੜੇ ਪੱਖੇ ਨੇ, ਇਹ ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਆਪਣੇ ਨਾਲ ਖੜ ਰਹੇ ਨੇ ਕਿ ਗਰਮੀ ਤੋਂ ਬਚਾਅ ਕੀਤਾ ਜਾਵੇ ਤੇ ਵੱਡੀ ਮਾਤਰਾ ਦੇ ਵਿੱਚ ਇੱਕ ਜਥਾ ਜਿਹੜਾ ਅੰਮ੍ਰਿਤਸਰ ਤੋਂ ਰਵਾਨਾ ਹੋ ਜਾ ਰਿਹਾ। ਵੱਖਰੇ ਵੱਖਰੇ ਪਿੰਡਾਂ ਤੋਂ ਕਿਸਾਨ ਆਗੂ ਪਹੁੰਚੇ ਹੋਏ ਨੇ, ਗੱਲਬਾਤ ਵੀ ਅਸੀਂ ਕਰਾਂਗੇ। ਪਹਿਲਾਂ ਉਸ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀਆਂ ਤੁਹਾਡੇ ਨਾਲ ਕਰ ਰਹੇ ਹਾਂ। ਕਿਸਾਨ ਆਗੂ ਸਾਡੇ ਨਾਲ ਕਲੇਰ ਜੀ। ਕਲੇਰ
ਸਰਦੀਆਂ ਦਾ ਸਮਾਂ ਸੀਗਾ ਜਦੋਂ ਪਹੁੰਚੇ ਸੀਗੇ, ਤਾਂ ਇਸ ਵੇਲੇ ਇੱਕ ਮਹੀਨਾ ਸੈਂਤੀ ਦਿਨ ਅੱਜ ਹੋ ਗਿਆ ਅੰਦੋਲਨ ਨੂੰ ਚੱਲਦਿਆਂ, ਤੇ ਕਾਫੀ ਜਿਹੜਾ ਮੌਸਮ ਦੇ ਵਿੱਚ ਬਦਲਾਅ ਆਇਆ। ਮੌਸਮ ਨੂੰ ਧਿਆਨ ਵਿੱਚ ਰੱਖਦਿਆਂ ਸਾਡੇ ਬੰਦੇ ਪੱਖੇ, ਕੂਲਰ, ਮੱਛਰਦਾਨੀ, ਓਡੋਮਾਸ ਜਾਂ ਹੋਰ ਜਿਹੜਾ ਕਿ ਮੱਛਰ ਨੂੰ ਭਜਾਉਣ ਵਾਸਤੇ ਜੰਤਰ ਆ, ਉਹ ਜਿਹੜੇ ਆ ਸਾਰੇ ਪ੍ਰਬੰਧ ਕਰਕੇ ਇਸ ਵੇਲੇ ਜਿਹੜੇ ਆ ਜਥੇ ਦੇ ਰੂਪ ਵਿੱਚ ਰਵਾਨਾ ਹੋ ਰਹੇ ਆ।
ਜੀ, ਪਰ ਕੇਂਦਰ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਹੁਣ?
ਦੇਖੋ, ਕੇਂਦਰ ਸਰਕਾਰ ਦੀ ਮਨਸ਼ਾ ਕੋਈ ਵੀ ਹੋਵੇ, ਇਸ ਵੇਲੇ ਕੇਂਦਰ ਸਰਕਾਰ ਤੇ ਸੱਤਾ ਦੇ ਵਿੱਚ ਨਹੀਂ ਰਹੀ, ਚੋਣ ਜਾਬਤਾ ਲੱਗ ਚੁੱਕਾ, ਤਾਂ ਇਸ ਵੇਲੇ ਇਲੈਕਸ਼ਨ ਕਮਿਸ਼ਨ ਦੇਖ ਰਹੇ ਆ ਦੇਸ਼ ਨੂੰ। ਜੇ ਇਲੈਕਸ਼ਨ ਕਮਿਸ਼ਨ ਇਲੈਕਸ਼ਨ ਕਰਾਉਂਦੇ ਆ, ਉਸ ਤੋਂ ਬਾਅਦ ਦੇ ਵਿੱਚ ਕਿਹੜੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਆ, ਉਹ ਕਿਵੇਂ ਦਾ ਕਿਵੇਂ ਇਸ ਅੰਦੋਲਨ ਨੂੰ ਦੇਖਦੀ ਆ, ਇਹ ਸਵਾਲ ਹੈ ਉਸ ਸਮੇਂ ਦਾ।
ਪਰ ਜਿਹੜੀ ਮਹਾਪੰਚਾਇਤ ਹੋਈ ਸੀ ਦਿੱਲੀ ਦੇ ਵਿੱਚ, ਉਹਦੇ ਵਿੱਚ ਦੇਸ਼ ਭਰ ਦੇ ਕਿਸਾਨ ਪਹੁੰਚੇ ਸਨ, ਕੀ ਰਣਨੀਤੀ ਤਿਆਰ ਕੀਤੀ ਗਈ ਗਾ?
ਆ ਦੇਖੋ ਜੀ, ਇਹ ਤੇ ਜਿਹੜੀ ਮਹਾਪੰਚਾਇਤ ਕੀਤੀ ਗਈ ਸੀਗੀ ਐਸਕੈਮ ਵੱਲੋਂ ਕੀਤੀ ਗਈ ਸੀਗੀ, ਇਹ ਇਹ ਤੇ ਉਹ ਵਧੀਆ ਤਰੀਕੇ ਨਾਲ ਦੱਸ ਸਕਦੇ ਆ। ਅਸੀਂ ਸਾਡੀਆਂ ਜਿਹੜੀ ਇਸ ਸਮੇਂ ਸ਼ੁਭਕਰਨ ਜੀ ਦੀ ਪੂਰੇ ਦੇਸ਼ ਦੇ ਵਿੱਚ ਕਲਸ਼ ਯਾਤਰਾ ਚੱਲ ਰਹੀ ਆ, ਤੇ ਉਹਦੇ ਵਿੱਚ ਵੱਡੀਆਂ ਜਿਹੜੀਆਂ ਮਹਾਪੰਚਾਇਤਾਂ ਹੋਣਗੀਆਂ, ਦੇਸ਼ ਦੇ ਲੋਕ ਜਿਹੜੇ ਆ ਆਪਣੇ ਘਰਾਂ ਤੋਂ ਬੱਚਿਆਂ ਨੂੰ ਲੈ ਕੇ, ਔਰਤਾਂ ਨੂੰ ਲੈ ਕੇ ਸ਼ਹੀਦ ਨੂੰ ਜਿਹੜੇ ਆ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸੜਕਾਂ ਤੇ ਨਿਕਲੇ ਹੋਏ ਆ।
ਪਰ ਕਲੇਰ ਜੀ, ਜਿੱਦਾਂ ਕਿਸਾਨ ਵੱਡੀ ਮਾਤਰਾ ਦੇ ਵਿੱਚ ਬਾਰਡਰਾਂ ਦੇ ਉੱਪਰ ਜਾ ਰਹੇ ਨੇ, ਜਥੇ ਰਵਾਨਾ ਹੋ ਰਹੇ ਨੇ, ਪਿੱਛੇ ਫਿਰ ਘਰ ਦਾ ਕੰਮ ਕੌਣ ਦੇਖ ਰਿਹਾ ਜੀ?
ਦੇਖੋ ਜੀ, ਘਰ ਦੇ ਕੰਮ ਦੀ ਕੋਈ ਦਿੱਕਤ ਨਹੀਂ ਹੈ। ਇਸ ਵੇਲੇ ਕਣਕ ਦੀ ਬਿਜਾਈ ਜਿਹੜੀ ਆ ਉਹ ਹੋਈ ਆ, ਜਿਹੜਾ ਪਰਿਵਾਰ ਦਾ ਕੋਈ ਇੱਥੇ ਆ, ਉਹ ਲੋਕਾਂ ਨੇ ਇਸ ਵੇਲੇ ਜਿਵੇਂ ਪਿੰਡਾਂ ਦੇ ਵਿੱਚੋਂ ਕਮੇਟੀਆਂ ਜਾਂਦੀਆਂ ਤੇ ਕਮੇਟੀਆਂ ਦੇ ਮੈਂਬਰ ਅਸੀਂ ਇਸ ਤਰੀਕੇ ਨਾਲ ਡਿਵਾਈਡ ਕਰ ਦਿੱਤੇ ਆ ਕਿ ਤਿੰਨ ਆਗੂ ਜਿਹੜੇ ਆ ਪਿੰਡ ਪੱਧਰ ਦੇ ਉਹ ਜਾਣਗੇ, ਬਾਕੀ ਜਿਹੜੇ ਆ ਸਾਡੇ ਨੌ ਆਗੂ ਆ ਉਹ ਪਿੰਡ ਬੈਠੇ ਆ, ਤੋਂ ਉਹ ਵੰਡ ਕੇ ਜਿਹੜੇ ਆਗੂ ਉੱਥੇ ਗਏ ਉਹਨਾਂ ਦਾ ਕੰਮਕਾਜ ਵੀ ਵੇਖ ਲੈਂਦੇ ਆ, ਬੱਚਿਆਂ ਨੂੰ ਵੇਖ ਲੈਂਦੇ ਆ, ਬੱਚਿਆਂ ਨੇ ਸਕੂਲ ਜਾਣਾ, ਉਹਨਾਂ ਦਾ ਸੱਜੇ ਖੱਬੇ ਸਾਰਾ ਕੁਝ ਜਿਹੜਾ ਉਹ ਸੰਭਾਲਦੇ ਆ। ਇਸ ਤਰ੍ਹਾਂ ਕੋਈ ਨਹੀਂ ਹੈ। ਟਰੈਕਟਰ ਜੇ ਮਸ਼ੀਨਰੀ ਉੱਥੇ ਲੈ ਕੇ ਗਏ ਆ ਤਾਂ ਕਿਸੇ ਕਿਸਾਨ ਨੇ ਪੱਠੇ ਬੀਜਣੇ ਆ ਜਾਂ ਤਾਂ ਕੋਈ ਦੂਸਰਾ ਹੋਰ ਕੋਈ ਕੰਮ ਆ, ਤਾਂ ਉਹਨੂੰ ਜਿਹੜਾ ਵਾ ਟਰੈਕਟਰ ਪਿੰਡ ਦੇ ਵਿੱਚੋਂ ਕੋਈ ਵੀ ਜਿਹੜਾ ਦੇ ਦਿੰਦਾ, ਕੋਈ ਇਸ ਤਰੀਕੇ ਨਾਲ ਮਨਾ ਨਹੀਂ ਕਰਦਾ। ਮਤਲਬ ਤੋਂ ਲੋਕਾਂ ਦਾ ਭਾਈਚਾਰਾ ਜਿਹੜਾ ਉਹ ਜਿਹੜਾ ਵਾ ਲਗਾਤਾਰ ਜੁੜ ਰਿਹਾ।
ਕਿ ਭਾਈਬੰਦੀ ਦੇ ਨਾਲ ਸਾਰੇ ਕੰਮ ਹੋ ਰਹੇ ਨੇ। ਬਿਲਕੁਲ, ਧੰਨਵਾਦ ਜੀ। ਬੀਜੀ, ਬੀਜੀ ਕੀ ਨਾਮ ਆ ਜੀ,
ਹਾਂਜੀ, ਮੇਰੇ ਨਾਲ ਗਿਆਨ ਕੌਰ।
ਕਿਹੜਾ ਪਿੰਡ ਹੈ ਜੀ,
ਵੀਰ ਨੂੰ ਜਿੱਥੋਂ ਦੇ ਇਹ ਨੇ ਆ ਸੰਗਤ।
ਤੇ ਉਮਰ ਕਿੰਨੀ ਹੋਵੇਗੀ ਤੁਹਾਡੀ?
ਮੈਂ ਜਦੋਂ ਪਾਕਿਸਤਾਨ ਬਣਿਆ ਸੀ ਨਾ, ਉਦੋਂ ਤੇਰਾਂ ਚੌਦਾਂ ਸਾਲਾਂ ਦੀ।
ਅੱਛਾ, ਜਦੋਂ ਪਾਕਿਸਤਾਨ ਬਣਿਆ ਸੀ ਉਦੋਂ ਦੇ ਤੁਸੀਂ।
ਹਾਂ,
ਤੇ ਕਿੱਦਾਂ ਫਿਰ ਜਦੋਂ ਸਰਕਾਰਾਂ ਤਾਂ ਬਹੁਤ ਵੇਖੀਆਂ, ਪਰ ਇਦਾਂ ਦੀ ਸਰਕਾਰ ਵੇਖੀ?
ਬੜੀਆਂ ਉਦੋਂ ਵੀ ਬੜੀਆਂ। ਹੁਣ ਤੇ ਲੰਗਰ ਖਾਣ ਨੂੰ ਉਦੋਂ ਸਾਨੂੰ ਕੌਲੀ ਨਹੀਂ ਚੁੱਕਣ ਦਿੱਤੀ, ਘਰ ਭਰੇ ਸਨ।
ਹੂੰ
ਹਾਂ, ਫਿਰ ਉਹ ਵੀ ਇਹ ਸੀ ਤੇ ਨਾ ਮਾਰ ਹੀ ਦੇਣਾ।
ਹੂੰ
ਪਹਿਲਾਂ ਸਾਡੇ ਮਾਂ ਪਿਓ ਚੜੇ ਹਨ, ਭਰਾ ਭਾਈ, ਉਹਨਾਂ ਕਿਹਾ ਇਹ ਔਰਤਾਂ ਮਕਾਉਣੀਆਂ ਨੇ, ਭੈਣਾਂ ਮਕਾਉਣੀਆਂ, ਤੇ ਫੇਰ ਅਸੀਂ ਗਾਂਹ ਤੁਰਨਾ।
ਹੂੰ ਹੂੰ ਹੂੰ
ਉਦੋਂ ਮੁਸਲਮਾਨੀ ਮੈਂਟਲੀ ਸੀ, ਜਿਵੇਂ ਵੱਢ ਫੱਟ ਕਰਦੀ ਸੀ, ਹਿੰਦੂ ਸਿੱਖ ਵੀ ਕਰਦੇ ਨੇ, ਉਹ ਵੀ ਕਰਦੇ ਆ।
ਹੂੰ ਹੂੰ ਪਰ ਹੁਣ ਕਿੱਦਾਂ ਤੁਸੀਂ ਜਥੇ ਦੇ ਨਾਲ ਜਾ ਰਹੇ ਹੋ ਤੇ ਕਿੰਨੀ ਖੁਸ਼ੀ?
ਹਾਂ, ਫਿਰ ਹਾਂਜੀ,
ਗਰਮੀ ਤੇ ਬੜੀ ਆ, ਇਹ ਤੇ ਆਰਾਮ ਕਰਨ ਦੀ ਉਮਰ ਕਰ।
ਕੋਈ ਗੱਲ ਨਹੀਂ, ਕੋਈ ਨੀ, ਕੋਈ ਕੋਈ ਨੀ, ਕੋਈ ਨੀ, ਗੁਰੂ ਨਾਨਕ ਦੀ ਚੜ੍ਹਦੀ ਕਲਾ ਆ, ਕੋਈ ਨਹੀਂ ਪਰਮੇਸ਼ਰ ਮੈਨੂੰ।
ਹੈਂ? ਹਾਂ, ਲਾਡਲੀਆਂ ਫੌਜਾਂ ਜੀ।
ਮੈਂ ਤੁਰਦੀ ਫਿਰਦੀ ਰਹਿੰਦੀ, ਬੜਾ ਪਰਿਵਾਰ ਹੈ, ਖੁਸ਼ੀ, ਮੈਂ ਖੁਸ਼ੀ ਨਾਲ ਜਾਂਦੀ ਹਾਂ, ਖੁਸ਼ੀ ਨਾਲ।
ਹਾਂ, ਖੁਸ਼ੀ ਨਾਲ ਜਾਂਦੇ ਹੋ। ਤੇ ਪਿੱਛੇ ਫਿਰ ਕਾਰੋਬਾਰ ਕੌਣ ਵੇਖਦਾ? ਤੁਸੀਂ ਤਾਂ ਉੱਥੇ ਬਾਰਡਰਾਂ ਤੇ ਚੱਲ ਜਾਂਦੇ ਹੋ।
ਆਪਣੀਆਂ ਨੋਹਾਂ ਤਿੰਨ, ਆਪਣੀਆਂ ਨੋਹਾਂ ਤਿੰਨ, ਪਰਿਵਾਰ ਬੜਾ ਪਰਿਵਾਰ ਮੇਰਾ।
ਅੱਛਾ, ਨੌਵਾਂ ਤੇ ਨਾ। ਹਾਂ ਹਾਂ
ਹਾਂ, ਉਹ ਗੁਰੂ ਨਾਨਕ ਦਾ ਬੜਾ ਪਰਿਵਾਰ ਮੇਰਾ।
ਹੂੰ ਪਰ ਨੌਵਾਂ ਕਹਿੰਦੀਆਂ ਕਿ ਮਾਤਾ ਤੂੰ ਬਾਰਡਰਾਂ ਤੇ ਜਾ।
ਮੈਂ ਏਦਾਂ ਹੀ ਤੁਰੀ ਰਹਿੰਦੀ ਹਾਂ। ਹਾਂ, ਆਂਦੀਆਂ।
ਅੱਛਾ,
ਕੱਲ ਵੱਡੀ ਨੂੰਹ ਤਿਆਰ ਹੋਈ ਜਾਂਦੀ, ਬੀਬੀ ਨੂੰ ਜਾਣਾ, ਮੈਂ ਨੀ ਜਾਣਾ।
ਹਾਂ
ਹਾਂ, ਬਹੁਤ ਕਿਰਪਾ ਮਹਾਰਾਜ ਦੀ ਤੁਹਾਡੇ ਪੈਰਾਂ ਪਿੱਛੇ, ਇਹ ਗੁਰੂ ਨਾਨਕ ਦੀ ਇੱਕ ਸੰਗਤ ਦੀ।
ਹੂੰ ਤੇ ਮਤਲਬ ਗਰਮੀ ਗੁਰਮੀ ਬਹੁਤ ਹੈ, ਠੰਡ ਵੀ ਉੱਥੇ ਕੱਢੀ, ਗਰਮੀ ਬੜੀ ਆ,
ਕੋਈ ਗੱਲ ਨਹੀਂ, ਫੇਰ ਕੀ ਹੈ, ਫੇਰ ਕੀ ਆਪਾਂ ਗਿੱਜੇ, ਫੇਰ ਕੀ ਹੈ, ਲੜ ਜਾਣਾ, ਕੋਈ ਗੱਲ ਨਹੀਂ।
ਹੁਣ ਮੱਛਰ ਹੀ ਬੜਾ ਉੱਥੇ। ਹੂੰ ਪਰ ਹੱਕ ਲੈਣੇ ਆਪਣੇ।
ਲੈਣੇ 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 ਵੀ ਇਹ ਹੈ ਕਿ ਜੇ ਸਮੇਂ ਚੰਗੇ ਹਨ, ਪਰ ਇੱਕ ਮੋਦੀ ਨੇ ਕੰਮ ਖਰਾਬ।
ਹੂੰ ਹੂੰ ਹੂੰ
ਜੀ ਹੁਣ ਮੈਂ ਤੈਨੂੰ ਚੁਗਲੀ ਦਿਆਂ, ਉਹਨੂੰ ਦਿਆਂ, ਇਹ ਚੁਗਲੀਆਂ ਡਈਆਂ ਨੇ ਮਾਰਨ ਪੁੱਤ। ਆ ਆ ਇਹ Punjab ਆਪਣਾ ਚਾਹੀਦਾ ਤਾਂ ਹੁਣ ਕਈ ਘਰਾਂ ਦੀਆਂ ਬੀਬੀਆਂ ਰਵਾਉਣ ਡਈਆਂ ਜਿਨ੍ਹਾਂ ਦੇ ਨਸ਼ੇ ਪੱਤੇ ਲੱਗੇ ਆ।
ਹੂੰ ਹਾਂ
ਆ ਚਲੋ ਸਾਡਾ ਤੇ ਪਰਿਵਾਰ ਸੋਹਣਾ, ਅੰਮ੍ਰਿਤ ਛਕੇ ਨਾ, ਸੋਹਣਾ ਗੁਰਸਿੱਖ ਆ, ਸਾਰੇ ਪਰਿਵਾਰ ਨੇ ਛਕੇ।
ਨਾ ਗੁਰਸਿੱਖ ਹੋ। ਵੈ ਵੈਸੇ ਕੋਈ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੂਗਾ ਕਿ ਜੋ ਇਹਨਾਂ ਦੀਆਂ ਮੰਗਾਂ ਕਿਸਾਨਾਂ ਦੀਆਂ ਦਿੱਤੀਆਂ ਜਾਣ?
ਕਰਾਂਗੇ, ਹਾਂ ਕਰਾਂਗੇ, ਉਹਨਾਂ ਕੋਲੋਂ ਲਵਾਂਗੇ।
ਹੂੰ
ਹਾਂ।
ਹਾਂ ਬਿਲਕੁਲ ਜੀ, ਗੁਰਸਿੱਖ ਦੇ ਮਾਤਾ ਜੀ ਤੇ ਖੁਸ਼ੀ ਖੁਸ਼ੀ ਤਿੰਨ ਨੂੰਹਾਂ ਮਾਤਾ ਦੇ ਘਰੇ ਨੇ ਤੇ ਨੂੰਹਾਂ ਦੇ ਵੱਲੋਂ ਮਾਤਾ ਜੀ ਨੂੰ ਕਿਹਾ ਗਿਆ ਵਾ ਕਿ ਤੁਸੀਂ ਜਥੇ ਨਾਲ ਰਵਾਨਾ ਹੋਵੋ। ਹਾਂਜੀ, ਸਭ ਤੋਂ ਪਹਿਲਾਂ ਕੀ ਨਾਮ ਹੈ ਜੀ?
ਹਾਂਜੀ, ਗੁਰਜੀਤ ਕੌਰ।
ਕੀ ਕਹਿਣਾ ਚਾਹੋਗੇ ਜਥੇ ਦੇ ਨਾਲ ਏਡੇ ਏਡੇ ਬਜ਼ੁਰਗ ਆ ਜਿਨ੍ਹਾਂ ਦੀ ਉਮਰ ਆ, ਪਰ ਹੌਸਲੇ ਇਹਨਾਂ ਦੇ ਬੁਲੰਦ ਆ ਜੀ?
ਹੌਸਲੇ ਬੁਲੰਦ ਆ। ਵੇਖੋ ਜੀ, ਇਹਨਾਂ ਨੂੰ ਮਤਲਬ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਨਜ਼ਰ ਆ ਰਿਹਾ ਵੀ ਕੀ ਆ ਅੱਗੇ, ਕੁਝ ਵੀ ਨਹੀਂ ਆ, ਜ਼ੀਰੋ ਆ।
ਹਾਂ ਹੂੰ ਹੂੰ
ਤੇ ਜੇ ਅਸੀਂ ਨਾ ਲੜੇ ਤਾਂ ਕੌਣ ਲੜੂਗਾ ਆਪਣੇ ਬੱਚਿਆਂ ਵਾਸਤੇ? ਇਸ ਲਈ ਸਾਨੂੰ ਮਜਬੂਰਨ ਨਿਕਲਣਾ ਪੈ ਰਿਹਾ। ਅਸੀਂ ਆਪਣੇ ਕੰਮ ਕਾਰ ਛੱਡ ਕੇ, ਮਤਲਬ ਸਾਨੂੰ ਕੋਈ ਕੰਮ ਕਾਰ ਦੀ ਪਰਵਾਹ ਨਹੀਂ, ਪਰ ਸਾਨੂੰ ਆਪਣੇ ਬੱਚਿਆਂ ਦੀ, ਅਸੀਂ ਕਿਸਾਨੀ ਤੇ ਜਵਾਨੀ ਬਚਾਉਣ ਆਏ ਆ, ਆਪਣੇ ਬੱਚੇ ਬਚਾਉਣੇ ਆ ਅਸੀਂ।
ਹੂੰ
ਇੱਕ ਤਾਂ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ, ਇੱਕ ਬੇਰੁਜ਼ਗਾਰੀ ਬਹੁਤ ਜ਼ਿਆਦਾ ਵੱਧ ਗਈ ਹੈ, ਇੱਕ ਸਾਡੇ ਬੱਚਿਆਂ ਨੂੰ ਇਹੋ ਜੀ ਚਾਲ ਖੇਡ ਕੇ ਇਹਨਾਂ ਸਾਡੇ ਬੱਚਿਆਂ ਨੂੰ ਬਾਹਰ ਦਾ ਰਸਤਾ ਦਿਖਾਤਾ ਵਾ, ਬੱਚਿਆਂ ਨੂੰ ਇੰਨਾ ਕੁ ਭਰਮਾਤਾ ਵਾ ਕਿ ਉੱਥੇ ਪਤਾ ਨਹੀਂ ਕੀ ਆ, ਭੇਡ ਚਾਲ ਹੋ ਗਈ।
ਭੇਡ ਚਾਲ ਹੋ ਗਈ।
ਉੱਥੇ ਵੀ ਬੱਚੇ ਸਾਡੇ ਦਿਹਾੜੀਆਂ ਕਰ ਰਹੇ ਆ, ਉੱਥੇ ਵੀ ਸਾਡੇ ਬੱਚੇ ਜਿਹੜੇ ਭੁੱਖਮਰੀ ਨਾਲ ਮਰ ਰਹੇ ਆ। ਪਰ ਇਹ ਇੱਕ ਚਾਲ ਆ ਕੇਂਦਰ ਸਰਕਾਰ ਦੀ, Punjab ਸਰਕਾਰ ਦੀ, ਕਿ ਇੱਥੋਂ ਜਿਹੜਾ Punjab ਉਹ ਖਾਲੀ ਕਰ ਦਿੱਤਾ ਜਾਵੇ ਤੇ ਆਪਾਂ ਇੱਥੋਂ ਜ਼ਮੀਨਾਂ ਤੇ ਕਬਜ਼ਾ ਕਰ ਲਈਏ।
ਪਰ ਇੱਕ ਚੀਜ਼ ਹੋਰ ਹੈਗੀ ਆ, ਹੁਣ ਗਰਮੀ ਦਾ ਮੌਸਮ ਹੋ ਗਿਆ, ਮੱਛਰ ਵੀ ਕਹਿੰਦੇ ਬਹੁਤ ਉੱਥੇ, ਬਜ਼ੁਰਗ ਜਾ ਰਹੇ ਨੇ, ਤੇ ਕੀ ਬਚਾਅ ਕਰਨ ਵਾਸਤੇ ਕਿਤੇ ਪੱਖੇ ਵਗੈਰਾ?
ਹਾਂਜੀ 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 ਕੋਈ ਉਹ ਸਾਰਾ ਉਹ ਸਾਰਾ ਇੰਤਜ਼ਾਮ ਅਸੀਂ ਕਰਕੇ ਚੱਲੇ ਆ। ਸਾਨੂੰ ਕੋਈ ਮੱਛਰਾਂ ਦਾ ਡਰ ਨਹੀਂ ਆ। ਜਿਹੜੇ ਡੜੇ ਭਮੱਕੜ ਆ, ਇਹਨਾਂ ਦਾ ਮੁਕਾਬਲਾ ਅਸੀਂ ਕਰਨਾ, ਮੱਛਰਾਂ ਦਾ ਸਾਨੂੰ ਕੋਈ ਡਰ ਨਹੀਂ ਆ। ਅਸੀਂ ਕੇਂਦਰ ਸਰਕਾਰ ਨਾਲ ਮੱਥਾ ਲਾਉਣਾ ਵਾ ਤੇ ਲਾ ਕੇ ਰਵਾਂਗੇ ਤੇ ਆਪਣੇ ਹੱਕ ਜਿਹੜੇ ਆ ਉਹ ਲੈ ਕੇ ਆਵਾਂਗੇ। ਐਮਐਸਪੀ ਗਰੰਟੀ ਕਾਨੂੰਨ ਤਾਂ ਅਸੀਂ ਲਾਗੂ ਕਰਾਉਣਾ ਕਰਾਉਣਾ ਫਸਲਾਂ ਤੇ, ਕਿਉਂਕਿ ਛੇ ਛੇ ਮਹੀਨੇ ਅਸੀਂ ਲੋਕ ਮਿਹਨਤ ਕਰਦੇ ਰਹਿ ਜਾਂਦੇ ਆ, ਪਰ ਸਾਨੂੰ ਕੁਝ ਵੀ ਹਾਸਲ ਨਹੀਂ ਹੁੰਦਾ, ਸਾਡੇ ਖਰਚੇ ਵੀ ਪੂਰੇ ਨਹੀਂ ਹੁੰਦੇ, ਸਾਡੇ ਬੱਚਿਆਂ ਦੀਆਂ ਡਿਮਾਂਡਾਂ ਵੀ ਪੂਰੀਆਂ ਨਹੀਂ ਹੁੰਦੀਆਂ। ਤੇ ਅਸੀਂ ਇੰਨਾ ਕੁ ਜ਼ਿਆਦਾ ਕਰਜ਼ੇ ਹੇਠਾਂ ਆ ਚੁੱਕੇ ਆ ਵੀ ਅਸੀਂ ਜਿਹੜਾ ਵਾ ਉਹ ਕਰਜ਼ਾ ਮੁਕਤ ਕਰਵਾਉਣਾ ਚਾਹੁੰਦੇ ਆ Punjab ਨੂੰ, Punjab ਦੇ ਕਿਸਾਨਾਂ ਨੂੰ। ਕਿੰਨੇ ਕਿੰਨੇ ਜਿਹੜੇ ਉਹ ਕਿਸਾਨ ਨੇ ਉਹ ਫਾਹ ਲੈ ਕੇ ਮਰ ਰਹੇ ਆ, ਦਵਾਈਆਂ ਖਾ ਕੇ ਮਰ ਰਹੇ ਆ। ਅੱਗੋਂ ਬੱਚਿਆਂ ਦਾ ਬੱਚੇ ਜਿਹੜੇ ਉਹ ਬੇਰੁਜ਼ਗਾਰ ਹੋਣ ਦਾ ਕਰਕੇ ਨਸ਼ੇ ਵਿੱਚ ਧੱਸੇ ਜਾ ਰਹੇ ਆ।
ਅੱਜ ਤਾਂ ਫਿਰ ਰਵਾਨਾ ਹੋ ਰਿਹਾ ਜੀ?
ਹਾਂਜੀ ਹਾਂਜੀ, ਅੱਜ ਜਥਾ ਰਵਾਨਾ ਹੋ ਰਿਹਾ ਜੀ, ਅੱਜ ਹੁਣ ਉੱਥੇ ਰਵਾਂਗੇ ਆਪਾਂ।
ਆ ਬਿਲਕੁਲ ਜੀ, ਆ ਬਜ਼ੁਰਗ ਦੱਸ ਰਹੇ ਨੇ ਕਿ ਜੋ ਸੰਤਾਲੀ ਦੀ ਵੰਡ ਹੋਈ ਆ, ਉਦੋਂ ਵੀ ਕਾਫੀ ਸਰਕਾਰਾਂ ਦੇ ਵੱਲੋਂ ਜ਼ੁਲਮ ਕੀਤੇ ਗਏ ਸੀ, ਪਰ ਹੁਣ ਆਪਣੇ ਹੱਕਾਂ ਵਾਸਤੇ ਇਹ ਜਥੇ ਜਿਹੜੇ ਰਵਾਨਾ ਕੀਤੇ ਜਾ ਰਹੇ ਨੇ। ਇਸ ਦੀ ਗਵਾਹੀ ਸਰਵਨ ਸਿੰਘ ਪੰਧੇਰ ਕਰ ਰਹੇ ਨੇ ਕਿ ਜੋ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਜਾ ਕੇ ਜਥੇ ਰਵਾਨੇ ਸ਼ੰਭੂ ਬਾਰਡਰ ਨੂੰ ਕਰਦੇ ਨਜ਼ਰ ਆ ਰਹੇ ਨੇ। ਪਰ ਇਹਨਾਂ ਮਾਤਾਵਾਂ ਦੇ ਵੱਲੋਂ ਲਿਵਿੰਗ ਇੰਡੀਆ ਦੇ ਨਾਲ ਖਾਸ ਗੱਲਬਾਤ ਕੀਤੀ ਗਈ, ਉਹ ਗੱਲਾਂ ਦੱਸੀਆਂ ਗਈਆਂ ਨੇ ਜੋ ਇਹਨਾਂ ਦੇ ਉੱਪਰ ਬੀਤਦੀਆਂ ਨਜ਼ਰ ਆ ਰਹੀਆਂ ਨੇ ਕਿ ਜਿਹੜੀ ਕਿਸਾਨੀ ਆ, ਸਰਕਾਰਾਂ ਉਹਨਾਂ ਨੂੰ ਖਤਮ ਕਰਦੀਆਂ ਨਜ਼ਰ ਆ ਰਹੀਆਂ ਨੇ। ਕੈਮਰਾਮੈਨ ਮਨੋਜ ਦੇ ਨਾਲ Majinder Singh, living India news, Amritsar.